ਇੱਕਾਈ ਗਰੁੱਪ ਵਿੱਚ ਸੈਟਲਾਈਜ਼ ਕਰ ਨੂੰ ਕਰਦਾ ਸੀਗਾ ਉਹ ਤਿਆਰ ਹੋ ਗਿਆ ਸੀ ਜਿਹਨੇ 1200 ਵਿਦਿਆਰਥੀਆਂ ਦੇ ਉੱਤੇ ਲਾਹੇ ਚੱਕ ਰਾਇਆ ਸੀਗਾ ਵੀ ਜਿਹੜੇ ਵਿਰੋਧ ਕਰਦੇ ਸੀਗੇ ਇਸ ਸੈਂਟਰਾਈਜ਼ੇਸ਼ਨ ਦਾ ਕੇਂਦਰੀਕਰਨ ਦਾ ਉਸ ਭਗਵੰਤ ਮਾਨ ਤੋਂ ਅਸੀਂ ਇਕੱਲੇ ਮਤਿਆਂ ਦੀ ਨਹੀਂ ਹੀ ਰਹੇ ਤੁਹਾਡੇ ਮਤੇ ਕੁਝ ਨਹੀਂ ਕਰ ਸਕਦੇ ਅਸੀਂ ਜਾਣਿਆ ਵੀ ਜੇ ਸਰਕਾਰ ਹੱਕ ਡਾ ਕੇ ਤਿਆਰ ਹੈ ਸਾਡੇ ਨਾਲ ਖੜਨੂ ਤਾਂ ਇੱਥੇ ਆਵੇ ਜੇ ਕੋਈ ਸਮਰਥਕ ਹੁੰਦਾ ਤਾਂ ਸੜਕਾਂ ਤੇ ਹੁੰਦਾ ਇੱਥੇ ਆ ਕੇ ਸਾਡੇ ਨਾਲ ਨਿੱਤੂ ਸਾਡੇ ਨਾਲ ਖੜੋ ਨਹੀਂ ਤਾਂ ਅੱਜ ਭਗਵਾਨ ਜਮਾਨ ਸਰਕਾਰ ਹੀ ਆਸਿਸ ਪਾਜਪਾ ਦੇ ਹੱਕ ਕੁਝ ਤੋਂ ਉੱਤ ਰਹੀ ਹੈ ਜੇ ਇਸ ਨੂੰ ਇਸ ਦਾ ਕੇਂਦਰੀਕਰਨ ਹੁੰਦਾ ਹੈ ਤਾਂ ਭਗਵਾਨ ਜਮਾਨ ਸਰਕਾਰ ਆ ਆਪਣੀ ਪਾਰਟੀ ਗ੍ਰਾਪ ਵੱਲ ਜ਼ਿੰਮੇਵਾਰ ਹੋਊਗਾ ਕੇਜਰੀ ਵਾਂਗਰ ਜਦੋਂ ਤੇ ਦਿੱਲੀ ਚ ਹੁੰਦਾ ਉਦੋਂ ਤੇ ਸਾਰੇ ਉੱਤੇ ਪਹੁੰਚ ਜਾਂਦੇ ਨੇ ਹੁੰਦੇ ਪਹੁੰਚ ਜਾਂਦੇ ਨੇ ਕਿ ਅੱਜ ਇਹ ਕੋਈ ਮਸਲਾ ਨਹੀਂ ਹੈਗਾ ਫਟਾ ਕੇ ਜੀਏ ਤਾਰ ਕੋਣਾ ਵੱਡਾ ਮਸਲਾ ਹੈ ਕਿ ਇਹ ਯੂਨੀਵਰਸਿਟੀ ਪੰਜਾਬ ਦੀ 140 ਸਾਲ ਪੁਰਾਣੀ ਯੂਨੀਵਰਸਿਟੀ ਸਾਡੇ ਵਿਰਾਸਤ ਸਾਡੇ ਇਤਿਹਾਸ ਅੰਗੜੀ ਯੂਨੀਵਰਸਿਟੀ ਹੈ ਇਹ ਨਾਲ ਤੁਹਾਨੂੰ ਕੋਈ ਸਰਕਾਰ ਨਹੀਂ ਹੈਗਾ ਜੇ ਤੁਸੀਂ ਅੱਜ ਚੋਣੇ ਹੋ ਫਿਰ ਤੁਹਾਡੀ ਤੁਹਾਡੀ ਇਨੀ ਥੂ ਥੂ ਨਾ ਹੋਣੀ ਸ਼ਕਤ ਦਿਖਾ ਜੋਗੇ ਨਾ ਰਹੋ ਅੱਜ ਆਜੋ ਨਹੀਂ ਤਾਂ ਲੋਕਾਂ ਨੇ ਤੁਹਾਡਾ ਹਿਸਾਬ ਕਰ ਲੈਣਾ ਹੈ ਸਰਕਾਰਾਂ ਨੇ ਸਦਾ ਸਦਾ ਦੀ ਰਾਜਨੀਤੀ ਨੇ ਅੱਗੇ ਪੰਜਾਬ ਨੂੰ ਜਵਾਇਆ ਪੱਲੇ ਪਿਆਨਾ ਤੱਕ ਰਾਜਨੀਤੀ ਨੇ ਕਦੀ ਪੰਜਾਬ ਦਾ ਕੁਝ ਬਣ ਨਹੀਂ ਦਿੱਤਾ ਤੁਸੀਂ ਬਹੁਤ ਸਾਰੇ ਲੀਡ ਨਾਉਂਦੇ ਨੇ ਬਹੁਤ ਸਾਰੇ ਲੀਡ ਬਹੁਤ ਸਾਰੇ ਸਟੇਫਨ ਬਾਜੀ ਕਰਕੇ ਜਾਂਦੇ ਨੇ ਪਾਰਟੀ ਬਾਜੀ ਕਰਕੇ ਜਾਂਦੇ ਨੇ ਇਹ ਆ ਗਿਆ ਉਹ ਨਹੀਂ ਆਇਆ ਉਹ ਨਹੀਂ ਆਇਆ ਮੈਂ ਜਾਊਂਗਾ ਸਾਨੂੰ ਇਹ ਨਹੀਂ ਚਾਹੀਦਾ ਜੇ ਤੁਸੀਂ ਆਪਣੀਆਂ ਫੋਟੋਆਂ ਕਰਾਉਣ ਇੱਥੇ ਆ ਰਹੇ ਹੋ ਕਿਪਾਲ ਦਾ ਨਾਮ ਥੋੜਾ ਥੋੜੀ ਅਸੀਂ ਚਾਹੁੰਦੇ ਆਂ ਵੀ ਇੱਥੇ ਜੋ ਆਉਂਦਾ ਹੈ ਸਾਡੇ ਨਾਲ ਸਮਰਸਨ ਤੇਰੇ ਸੰਗਸ਼ ਕਰੇ ਸੰਗਸ਼ ਤੇ ਸਾਡਾ ਸਾਥ ਲਈ 10 ਤਰੀਕ ਨੂੰ ਕਾਲ ਕਰਦੇ ਆ ਦੱਸੋ ਕਿ 10 ਨੂੰ ਕਿਵੇਂ ਆਉਣਗੇ 7 ਤਰੀਕ ਨੂੰ ਅਸੀਂ ਦੁਪਹਿਰ 1 ਵਜੇ 6 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਓਪਨ ਮੀਟਿੰਗ ਰੱਖੀ ਹੋਈ ਹੈ ਉਹਨਾਂ ਵਿੱਚ ਅਸੀਂ ਸੱਦਾ ਦਿੰਦੇ ਆ ਪੰਜਾਬ ਦੀਆਂ ਬਗਿਆਰ ਜਿੱਥੇ ਬੰਨੀਆਂ ਨੂੰ ਇਨਕਰਾਪੀ ਜਿੱਥੇ ਬੰਨੀਆਂ ਨੂੰ ਜਿਹੜਾ ਵੀ ਇਥੇ ਯੂਨੀਅਨ ਨੇ ਟੀਚਰ ਯੂਨੀਅਨ ਨੇ ਕਿਸਾਨ ਯੂਨੀਅਨ ਨੇ ਮਜ਼ਦੂਰ ਸੰਘਾਂ ਨੇ ਜੋ ਵੀ ਲੋਕ ਅੱਜ ਜਮੂਹੀਤ ਪਸੰਦ ਨੇ ਪੱਤਰਕਾਰ ਹੋਣ ਕਾਰਕੁਨ ਹੋਣ ਉਹ ਆਉਣ ਸਾਡੇ ਨਾਲ ਜੋ ਲੋਕ ਹਮੇਸ਼ਾ ਕਰਦੇ ਨਹੀਂ ਜਿਹੜਾ ਲੋਕਾਂ ਨੂੰ ਸਫਰ ਦਿਵਾਉਂਦੀਆਂ ਨੇ ਉਹ ਬੋਲਦੇ ਹ ਆਪਣੇ ਸਾਰੇ ਮਸ਼ੀਨਰੀ ਦੇ